ਸਰ, ਮੈਂ 8th class 'ਚ ਸੀ ਤੇ ਮੈਂਨੇ 98.33% ਮੈਰਿਟ ਲਿਸਟ 'ਚ ਪ੍ਰਾਪਤ ਕੀਤੇ।
ਕਿੰਨਵਾਂ ਰੈਂਕ ਹਾਸਲ ਕੀਤਾ ਹੈ ਪੂਰੇ Punjab 'ਚ?
10th rank.
ਤਾਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਸਰ, ਬਹੁਤ ਖੁਸ਼ੀ ਹੈ ਮੈਨੂੰ।
ਕਿੰਨੀ ਪੜ੍ਹਾਈ ਕਰਦੇ ਹੈਗੇ ਹੋ ਤੁਸੀਂ?
ਸਰ, ਵੈਸੇ ਅਸੀਂ ਬਹੁਤ ਪੜ੍ਹਾਈ ਕਰਦੇ ਸੀਗੇ ਤੇ ਸਾਨੂੰ ਗੀਤਾ, ਸਾਡੇ ਪ੍ਰਿੰਸੀਪਲ ਮੈਮ ਗੀਤਾ ਮੈਮ, ਉਹ ਸਾਨੂੰ ਐਕਸਟਰਾ ਟਾਈਮ ਦੇ ਕੇ ਵੀ ਸਾਡੇ ਡਾਊਟਸ ਕਲੀਅਰ ਕਰਦੇ ਸੀ ਐਂਡ ਸਾਰੇ ਟੀਚਰ ਸਾਡੀ ਪੜ੍ਹਾਈ ਵਿੱਚ ਬਹੁਤ ਹੈਲਪ ਕਰਦੇ ਸੀ।
ਦਿਨ ਦੇ ਵਿੱਚ ਕਿੰਨੇ ਘੰਟੇ ਤੁਸੀਂ ਪੜ੍ਹਦੇ ਹੋ?
ਸਰ, 4 ਤੋਂ 5 ਘੰਟੇ ਅਸੀਂ ਪੜ੍ਹਦੇ ਸੀ।
ਅੱਛਾ, ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ? ਅੱਗੇ ਕੀ ਤੁਹਾਡਾ ਸੁਪਨਾ ਹੈਗਾ?
ਸਰ, ਗਵਰਨਮੈਂਟ ਟੀਚਰ ਬਣਨਾ ਚਾਹੁੰਦੀ ਮੈਂ।
ਇਹੀ ਕਿਉਂ ਬਣਨਾ ਚਾਹੁੰਦੇ ਹੋ ਗਵਰਨਮੈਂਟ ਟੀਚਰ?
ਸਰ, ਕਿਉਂਕਿ ਮੇਰੇ ਮੰਮਾ ਦਾ ਸੁਪਨਾ ਹੈ।
ਤੁਹਾਨੂੰ ਲੱਗਦਾ ਕਿ ਟੀਚਰ ਅੱਗੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਬਣਾਉਂਦੇ ਹੈਗੇ ਆ?
ਹਾਂਜੀ ਸਰ।
ਸਕੂਲ ਦੇ ਟੀਚਰ ਔਰ ਜਿਹੜੇ ਹੈ ਤੁਹਾਡੇ Parents, ਕਿੰਨਾ ਸਾਥ ਰਿਹਾ?
ਉਹਨਾਂ ਨੇ ਬਹੁਤ ਸਪੋਰਟ ਕੀਤਾ ਸਰ ਮੈਨੂੰ।
ਕਿੰਨੇ ਘੰਟੇ ਦੀ ਸਟੱਡੀ ਜਿਹੜੀ ਉਹ ਡੇਲੀ ਕਰਦੇ ਸੀ?
4 ਤੋਂ 5 ਘੰਟੇ ਦੀ ਸਟੱਡੀ ਸਰ ਮੈਂ ਰੋਜ਼ ਡੇਲੀ ਕਰਦੀ ਸੀ।
ਅੱਗੇ ਵੀ ਤੁਸੀਂ ਐਦਾਂ ਹੀ ਪੜ੍ਹੋਗੇ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ ਪੂਰਾ?
My name is Kashish from CK Senior Secondary.
Sir, ਕਿੰਨੀ ਕੁ ਖੁਸ਼ੀ ਹੈ ਕਿ ਬੇਟੀ ਨੇ ਮੁਕਾਮ ਹਾਸਲ ਕੀਤਾ ਹੈ?
ਸਰ, ਬਹੁਤ ਖੁਸ਼ੀ ਆ। ਮੈਂ ਬਲੀਵ ਨਹੀਂ ਕਰ ਸਕਦਾ, ਮੇਰੇ ਬੱਚੇ ਦੇ 10 ਨੰਬਰ ਕਮ ਘੱਟ ਨੰਬਰ ਪੂਰੇ 6 6 ਤੋਂ 65 ਆਏ ਨੰਬਰ, ਮੈਨੂੰ ਵਧੀਆ ਲੱਗਾ। ਪਰ ਮੈਂ ਇਹਨਾਂ ਪਰਮਾਤਮਾ ਦਾ ਸ਼ੁਕਰ ਕਰਦਾ ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਗੋਡ ਬਲੈਸਿੰਗ ਬਖਸ਼ੀ ਹੈ।
ਤਾਂ ਅੱਗੇ ਤੁਹਾਡੀ ਬੇਟੀ ਟੀਚਰ ਬਣਨਾ ਚਾਹੁੰਦੀ ਹੈ?
ਹਾਂਜੀ, ਪਰਮਾਤਮਾ ਕਰੇ ਉਹਨਾਂ ਦਾ ਭਵਿੱਖ ਇੰਝ ਹੀ ਰਹੇ, ਤਰੱਕੀ ਕਰੇ ਜੋ ਇਹਨਾਂ ਦੇ ਮਨ 'ਚ ਹੈ। ਆਈ ਸਪੋਰਟ ਕਰ ਸਕਦੇ ਹਾਂ।
ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਅਸੀਂ, ਮੇਰੇ ਮਦਰ ਹੈ, ਬਾਕੀ ਜੁਆਇੰਟ ਫੈਮਿਲੀ ਸਾਰੀ ਹੈ।
ਤੁਹਾਡੇ ਫੈਮਿਲੀ 'ਚ ਕੌਣ ਹੈ?
ਮੇਰੇ ਬੇਟਾ ਬੇਟੀ ਤੇ ਮੈਂ ਵਾਈਫ।
ਤਾਂ ਬਹੁਤ ਖੁਸ਼ੀ ਹੈ ਤੁਹਾਨੂੰ ਇਸ?
ਬਹੁਤ ਖੁਸ਼ੀ ਪਰਮਾਤਮਾ ਦਾ, ਪਹਿਲੇ ਸਭ ਤੋਂ ਜ਼ਿਆਦਾ ਖੁਸ਼ੀ ਪਰਮਾਤਮਾ ਜਿਨ੍ਹਾਂ ਨੇ ਦਿਨ ਦਿਖਾਇਆ।
ਧੀਆਂ ਮੁਕਾਮ ਹਾਸਲ ਕਰਦੀਆਂ, ਧੀਆਂ ਬਾਰੇ ਬਹੁਤ ਕੁਝ ਸੋਚਦਾ ਪਿਤਾ, ਤੇ ਅੱਜ ਮੁਕਾਮ ਹਾਸਲ ਕੀਤਾ।
ਹਾਂਜੀ। ਹਾਂਜੀ। ਹਾਂਜੀ ਸਰ।
ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਟੀਚਰਸ ਦਾ ਔਰ ਸਕੂਲ ਦੇ ਪ੍ਰਿੰਸੀਪਲ ਦਾ?
ਪਹਿਲੇ ਤਾਂ ਮੈਂ ਸਕੂਲ ਸਟਾਫ ਤੇ ਸਕੂਲ ਪ੍ਰਿੰਸੀਪਲ ਸਟਾਫ ਜੀ ਦਾ, ਜਿੰਨੇ ਵੀ ਸਟਾਫ ਹੈ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਸਭ ਤੋਂ ਜ਼ਿਆਦਾ ਸਪੋਰਟ ਅਸੀਂ ਗੀਤਾ ਮੈਡਮ ਜੀ ਦਾ ਕਰਦੇ ਹਾਂ। ਉਹਨਾਂ ਨੇ ਹਰ ਜਗ੍ਹਾ ਸਾਡੀ ਹੈਲਪ ਕੀਤੀ, ਹਰ ਜਗ੍ਹਾ ਬੱਚਿਆਂ ਨੂੰ ਟਾਈਮ ਦੇ ਕੇ ਸਟੱਡੀ ਕਰਵਾਈ, ਜੋ ਮਰਜ਼ੀ ਕੀਤਾ, ਪਰ ਇਹਨਾਂ ਬੱਚਿਆਂ ਨੂੰ ਫੋਰਸ ਕਰਨ ਦੇ ਵਿੱਚ ਬੱਚੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਜੇ ਟੀਚਰ ਬੱਚੇ ਨੂੰ ਫੋਰਸ ਕਰਦਾ ਹੈ ਤਾਂ ਤਾਂ ਹੀ ਬੱਚਾ ਉਹ ਅੱਗੇ ਨਿਕਲ ਕੇ ਆਉਂਦਾ ਜੀ। ਅੱਜ ਉਹ ਤੁਹਾਡੇ ਸਾਹਮਣੇ ਹੀ ਹੈ।
ਮੈਮ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ, ਤੁਹਾਡੇ ਸਕੂਲ ਬੱਚਾ ਅੱਜ ਮੈਰਿਟ ਲਿਸਟ ਦੇ ਵਿੱਚ ਆਇਆ ਹੈਗਾ, ਕਿੰਨੀ ਖੁਸ਼ੀ ਹੈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰਾ ਤਾਂ ਡ੍ਰੀਮ ਪੂਰਾ ਹੋਇਆ ਸਰ।
ਬੱਚੇ ਜਦੋਂ ਇਦਾਂ ਦੇ ਨੰਬਰ ਲੈ ਕੇ ਆਉਂਦੇ ਹੈਗੇ ਆ ਤਾਂ ਕਿੱਦਾਂ ਲੱਗਦਾ ਹੈ?
ਸਰ, ਇਹ ਤਾਂ ਇਸ ਤਰ੍ਹਾਂ ਹੀ ਲੱਗਦਾ ਜਿਸ ਆਸਮਾਨ ਨੂੰ ਛੂਹ ਲਿਆ।
ਤਾਂ ਬੱਚਿਆਂ ਨੂੰ ਕਿੰਨੇ ਘੰਟੇ ਤੁਸੀਂ ਮਤਲਬ ਕਰਵਾਉਂਦੇ ਹੋ, ਸਟੱਡੀ ਕਰਵਾਉਂਦੇ ਹੈਗੇ ਹੋ? ਕਿਵੇਂ ਸਮਝਾਉਂਦੇ ਹੋ?
ਸਰ, ਜਿਸ ਤਰ੍ਹਾਂ ਜਿਹੜੇ ਨੀਡੀ ਸਟੂਡੈਂਟਸ ਹੁੰਦੇ ਆ, ਉਹਨਾਂ ਨੂੰ ਮੈਂ 2 to 3 hours ਜਿਹੜੇ ਆ ਡੇਲੀ ਦਿੰਦੀ ਆ ਐਕਸਟਰਾ ਕਲਾਸਿਸ।
ਤਾਂ ਖੁਸ਼ੀ ਹੈਗੀ ਹੈ ਤੁਹਾਨੂੰ ਬਹੁਤ?
ਬਹੁਤ ਜ਼ਿਆਦਾ ਸਰ।
ਹੋਰ ਕਲਾਸਿਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਸਰ, ਆਲ ਕਲਾਸਿਸ ਦਾ ਰਿਜ਼ਲਟ 100% ਹੈ, ਜਿਹਦੇ ਚੋਂ 5th class ਦੇ ਦੋ ਸਟੂਡੈਂਟ ਹੈ ਜਿਨ੍ਹਾਂ ਦੇ 500 ਆਊਟ ਆਫ 500 ਮਾਰਕਸ ਆਏ ਆ ਬੱਚਿਆਂ ਦੇ, ਔਰ 10th class ਦੇ ਵਿੱਚ 91 ਪਲੱਸ ਜਿਹੜੇ ਹੈ ਬੱਚੇ ਦੇ ਹਾਈਐਸਟ ਮਾਰਕਸ ਆਏ ਹੈ।
ਤਾਂ ਬਹੁਤ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਸਰ।